ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਜਿੰਦਰ ਤੇ ਅੱਜ ਖੜ੍ਹਿਆ ਪਿੰਡ ਪੱਖੋ ਕਲਾਂ ਦੇ ਵਿੱਚ। ਸਾਡੇ ਪਿੰਡ ਦੇ ਜਿਹੜੇ ਲੋਕ ਨੇ, ਉਹ ਪਹਿਲਾਂ ਤੋਂ ਹੀ ਸਿੱਖਾਂ ਦੇ ਨਾਲ ਜੁੜੇ ਹੋਏ ਨੇ, ਸਿੱਖੀ ਦੀ ਆਸਥਾ ਦੇ ਨਾਲ ਜੁੜੇ ਹੋਏ ਨੇ। ਪਹਿਲਾਂ ਵੀ ਮੈਂ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਇਆ ਕਿ ਆਪਣੇ ਸਿੱਖਾਂ ਦੀ ਹੋਲੀ ਨਹੀਂ, ਆਪਣਾ ਹੋਲਾ ਮਹੱਲਾ। ਦੇਖੋ, ਧਰਮ ਦੇ ਵੱਖੋ ਵੱਖਰੇ ਧਰਮ ਨੇ, ਉਹਨਾਂ ਦੇ ਤਿਉਹਾਰ ਨੇ, ਹੋਲੀ ਵੀ ਮਨਾਉਣੇ ਆ, ਪਰ ਪਹਿਲ ਦੇ ਆਧਾਰ ਤੇ ਆਪਾਂ ਨੂੰ ਹੋਲੇ ਮਹੱਲੇ ਤੇ ਪਹੁੰਚਣਾ ਚਾਹੀਦਾ ਸ੍ਰੀ ਅਨੰਦਪੁਰ ਸਾਹਿਬ ਵਿਖੇ। ਤੇ ਸਾਡੇ ਪਿੰਡ ਦੇ ਬੰਦੇ ਨੇਗੇ, ਇਹਨਾਂ ਦੇ ਇੱਕ ਕਲੱਬ ਬਣਿਆ ਹੋਇਆ ਹੈਗਾ ਫਤਿਹਗੜ੍ਹ ਸਾਹਿਬ ਦੇ ਨਾਮ ਤੇ। ਤੇ ਉਹ ਵੀ ਤੁਹਾਨੂੰ ਕਹਾਣੀ ਦੱਸਾਂਗੇ ਕਿ ਕਿਵੇਂ ਇਹਨਾਂ ਦਾ ਕਲੱਬ ਬਣਿਆ ਤੇ ਕਿਵੇਂ ਇਕੱਠੇ ਹੋ ਕੇ ਉੱਥੇ ਜਾਂਦੇ ਨੇ ਤੇ ਕਿਵੇਂ ਇਹਨਾਂ ਨੇ ਅੰਮ੍ਰਿਤ ਛਕਿਆ, ਕਿੱਥੋਂ ਇਹਨਾਂ ਨੂੰ ਇਨਸਪੀਰੇਸ਼ਨ ਮਿਲੀ ਸਿੱਖੀ ਦੇ ਵੱਲ ਵਧਣ ਦੀ। ਬਾਈ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ, ਦੱਸੋ ਵੀ ਕਿਵੇਂ ਤੁਸੀਂ ਇਸ ਵਾਰ ਅਨੰਦਪੁਰ ਸਾਹਿਬ ਜਾਣ ਦਾ ਕਿਵੇਂ ਮਨ ਬਣਿਆ ਤੁਹਾਡਾ?
ਅਸੀਂ ਬਾਈ ਊਂ ਤਾਂ ਸਿੱਖੀ ਨਾਲ, ਤੁਹਾਡੇ ਵਾਲੀ ਗੱਲ ਤੁਸੀਂ ਦੱਸਿਆ, ਪਹਿਲੇ ਦਿਨ ਤੋਂ ਹੀ ਜੁੜੇ ਹੋਏ ਹਾਂ, ਸਿੱਖਾਂ ਦੇ ਮੁੰਡੇ ਹਾਂ ਤੇ ਸਿੱਖਾਂ ਬਣ ਕੇ ਹੀ ਰਹਿਣੇ ਚਾਹੁੰਦੇ ਹਾਂ ਅਸੀਂ। ਸਾਡਾ ਮਨ ਤਾਂ ਪਹਿਲਾਂ ਫਤਿਹਗੜ੍ਹ ਸਾਹਿਬ ਤੋਂ ਬਣਿਆ, ਫਤਿਹਗੜ੍ਹ ਸਾਹਿਬ ਦੇ ਬਾਅਦ 'ਚ ਦੱਸਾਂਗੇ। ਪਹਿਲਾਂ ਸਾਡੇ ਬਾਈ ਆ ਚਾਰ ਸ਼ਰਧਾਲੂ ਸਾਡੇ ਫਤਿਹਗੜ੍ਹ ਸਾਹਿਬ ਕਲੱਬ ਚੋਂ, ਇਹਨਾਂ ਦਾ ਮਨ ਬਣਿਆ। ਊਂ ਤਾਂ ਸਾਨੂੰ ਵੀ ਇਹ ਕਹਿੰਦੇ ਸੀਗੇ ਵੀ ਆਪਾਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾਣਾ ਹੈਗਾ, ਪਰ ਅਸੀਂ ਇਹਨਾਂ ਨੂੰ ਆਖਿਆ ਵੀ ਜੇ ਤਾਂ ਮਹਾਰਾਜ ਨੇ ਟਾਈਮ ਦਿੱਤਾ ਤਾਂ ਅਸੀਂ ਜ਼ਰੂਰ ਚੱਲਾਂਗੇ। ਪਰ ਸਾਡੀਆਂ ਮਜਬੂਰੀਆਂ ਹੋਣ ਕਾਰਨ ਕੋਈ ਵੀ ਜਵਾਕਾਂ ਦੇ ਪੇਪਰ ਲਾ ਲਓ, ਜਿਵੇਂ ਮਰਜ਼ੀ, ਪਰ ਅਸੀਂ ਇਹਨਾਂ ਦੇ ਚਾਰ ਜਾਣੇ ਇਹ ਕਹਿੰਦੇ ਵੀ ਅਸੀਂ ਅਨੰਦਪੁਰ ਸਾਹਿਬ ਹੋਲਾ ਮਹੱਲਾ ਦੇਖਣ ਜਾਣਾ ਜ਼ਰੂਰ, ਦਰਸ਼ਨ ਕਰਕੇ ਆਉਣੇ ਆ ਗੁਰੂ ਮਹਾਰਾਜ ਜੀ ਦੇ। ਇਹਨਾਂ ਨੇ ਚਾਰੇ ਬੰਦਿਆਂ ਨੇ ਮਨ ਬਣਾਇਆ, ਤਾਂ ਇਹਨਾਂ ਨੂੰ ਚਾਰਾਂ ਜਾਣਿਆਂ ਨੂੰ ਅਸੀਂ ਵੀ ਕਿਹਾ ਵੀ ਸਾਥੋਂ ਤਾਂ ਚਲੋ ਨਹੀਂ ਜਾਇਆ ਗਿਆ, ਵੀ ਸਾਡੀ ਹਾਜ਼ਰੀ ਗੁਰੂ ਮਹਾਰਾਜ ਦੇ ਚਰਨਾਂ 'ਚ ਲਵਾ ਕੇ ਆਇਓ। ਪਰ ਇਹ ਚਾਰੇ ਜਾਣੇ ਸਾਡੇ ਬਾਈ ਅਨੰਦਪੁਰ ਸਾਹਿਬ 13 ਤਰੀਕ ਨੂੰ ਗਏ ਆ। 13 ਤਰੀਕ ਨੂੰ ਗਏ, 13 ਤਰੀਕ ਨੂੰ ਜਾ ਕੇ ਇਹਨਾਂ ਨੇ ਮੱਥਾ ਟੇਕਿਆ। ਅਤੇ ਮੈਂ ਇਹਨਾਂ ਚਾਰੇ ਜਾਣਿਆਂ ਦਾ ਬਹੁਤ ਬਹੁਤ ਮੇਰੇ ਕਲੱਬ ਵੱਲੋਂ, ਮੇਰੇ ਸਾਰੇ ਭੈਣਾਂ ਵੀਰਾਂ ਵੱਲੋਂ, ਸਾਰੇ ਸਾਡੇ ਪਿੰਡ ਵੱਲੋਂ ਬਹੁਤ ਧੰਨਵਾਦ ਕਰਦਾ ਕਿ ਇਹਨੇ ਹੋਲਾ ਮਹੱਲੇ ਤੇ ਗਏ ਤੇ ਹੋਲਾ ਮਹੱਲਾ ਦੇਖ ਕੇ ਆਏ। ਅਸੀਂ ਬਾਈ ਇੱਥੇ ਤਾਂ ਪਿੰਡਾਂ 'ਚ ਤਾਂ ਹੋਲੀ ਮਨਾਈ ਜਾਂਦੇ ਹਾਂ, ਇੱਕ ਦੂਜੇ ਤੇ ਰੰਗ ਪਾਈ ਜਾਂਦੇ ਹਾਂ, ਕੁੜੀਆਂ ਬੁੜੀਆਂ ਦੇ, ਨਾ ਅਸੀਂ ਭੈਣ ਦੇਖਦੇ ਹਾਂ, ਨਾ ਕੋਈ ਭਰਜਾਈ ਦੇਖਦੇ ਹਾਂ, ਨਾ ਕੋਈ ਮਾਂ ਦੇਖਦੇ ਹਾਂ। ਛੋਟਾ ਵੱਡਾ ਅਸੀਂ ਹਰੇਕ ਦੀ ਦਾੜ੍ਹੀ 'ਚ, ਸਿਰ 'ਚ, ਕੱਪੜਿਆਂ ਤੇ ਰੰਗ ਪਾਈ ਜਾਂਦੇ ਹਾਂ ਬਾਈ। ਇਹ ਸਾਡਾ ਬਾਈ ਕੋਈ ਹੋਲਾ ਮਹੱਲਾ ਨਹੀਂ ਹੈਗਾ, ਇਹ ਤਾਂ ਸਾਡੀ ਬੇਫਾਲਤੂ ਗੱਲਾਂ ਨੇਗੀਆਂ। ਹੋਲਾ ਮਹੱਲਾ ਦੇਖਣਾ ਤਾਂ ਅਨੰਦਪੁਰ ਸਾਹਿਬ ਪਹੁੰਚ ਕੇ ਉੱਥੇ ਪਤਾ ਲੱਗਦਾ ਵੀ ਇਹ ਹੋਲਾ ਮਹੱਲਾ ਹੈਗਾ, ਸਿੱਖਾਂ ਦਾ ਇਹ ਇਤਿਹਾਸ ਹੈਗਾ। ਠੀਕ ਹੈ ਜੀ। ਤੇ ਦੂਜੀ ਗੱਲ ਬਾਈ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਕੋਈ ਇਹਨਾਂ ਦੀ ਮਨ ਦੀ ਇੱਛਾ ਸੀ, ਅਸੀਂ ਕੋਈ ਨਹੀਂ ਇਹਨਾਂ ਨੂੰ ਆਖਿਆ। ਇਹ ਕਹਿੰਦੇ ਵੀ ਅਸੀਂ ਚਲੋ ਨਾ ਹੋ ਸਕੇ, ਤਪੇ ਟੇਸਣ ਤੋਂ ਸਾਡੇ ਪਿੰਡ ਤੱਕ ਇਹ ਪੈਦਲ ਯਾਤਰਾ ਕਰਕੇ ਆਏ ਆ, ਪੈਦਲ ਯਾਤਰਾ ਕਰਕੇ ਆਏ ਆ। ਅਸੀਂ ਇਹਨਾਂ ਦੀ ਯਾਤਰਾ ਪੈਦਲ ਤੋਂ, ਸਾਨੂੰ ਜਦੋਂ ਇਹਨਾਂ ਨੇ ਫੋਨ ਕਰਿਆ ਸੀ, ਆਖਿਆ ਵੀ ਕਿੱਥੇ ਆ ਗਏ, ਇਹ ਕਹਿੰਦੇ ਵੀ ਅਸੀਂ ਰਾਹ 'ਚ ਤੁਰੇ ਆਉਣੇ ਆ।
ਤੇ ਬਈ ਕਿਵੇਂ ਜੇ ਲੱਗਿਆ ਉੱਥੇ ਪਹੁੰਚ ਕੇ? ਜਦੋਂ ਤੁਸੀਂ ਉੱਥੇ ਪਹੁੰਚੇ ਤਾਂ ਕਿਵੇਂ ਜੇ ਮਨ ਬਣਿਆ?
ਉੱਥੇ ਆ ਕੇ ਬਈ ਪੂਰਾ ਮਨ ਖੁਸ਼ ਹੋਇਆ। ਉੱਥੇ ਜਾ ਕੇ ਅਸੀਂ ਦਿਨ ਰਾਤ ਵਧੀਆ ਸੇਵਾ ਕੀਤੀ, ਗੁਰੂਆਂ ਦੇ ਦਰਸ਼ਨ ਮੇਲੇ ਕੀਤੇ। ਤੇ ਪਹਿਲਾਂ ਸਾਡੇ ਚਾਚੇ ਵਰਗੇ ਆ ਬਾਈ ਆ ਤੇ ਇੱਧਰ ਆ ਬਹਾਦਰ ਚਾਚਾ, ਇਹ ਸਾਰੇ ਜਾਂਦੇ ਸੀ, ਫਤਿਹਗੜ੍ਹ ਸਾਹਿਬ ਜਾਂਦੇ ਹੁੰਦੇ ਸੀਗੇ। ਤੇ ਇਹਨਾਂ ਨੂੰ ਦੇਖ ਕੇ ਹੌਲੀ ਹੌਲੀ ਸਾਡਾ ਮਨ ਬਣਨ ਲੱਗਿਆ ਵੀ ਆਪਾਂ ਵੀ ਕਿਉਂ ਨਾ ਇਹਨਾਂ ਨਾਲ ਜਾਇਆ ਕਰੀਏ, ਜਾ ਕੇ ਵੀ ਦੇਖਿਆ ਕਰੀਏ ਵੀ ਕੀ ਕਰਦੇ ਆ ਵੀ ਕੀ ਨਹੀਂ, ਹੈ ਨਾ, ਵੀ ਉੱਥੇ ਜਾ ਕੇ ਅਸੀਂ ਸੇਵਾ ਕਰਾਇਆ ਕਰੀਏ ਇਹਨਾਂ ਨਾਲ।
ਤੇ ਹੌਲੀ ਹੌਲੀ ਅਸੀਂ ਚਾਚਾ ਜੀ ਨਾਲ ਗੱਲਬਾਤ ਕੀਤੀ ਆ, ਬਹਾਦਰ ਚਾਚਾ ਜੀ ਨੇ ਸਾਡੇ, ਇਹਨਾਂ ਨਾਲ ਗੱਲਬਾਤ ਕੀਤੀ ਵੀ ਚਾਚਾ ਜੀ, ਵੀ ਸਾਨੂੰ ਵੀ ਨਾਲ ਲੈ ਕੇ ਚੱਲੋ। ਤੇ ਇਹਨਾਂ ਨੇ ਸਾਨੂੰ ਦੱਸਿਆ ਵੀ ਆਪਾਂ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਚੱਲਾਂਗੇ। ਤੇ ਫਿਰ ਸਾਨੂੰ ਚਾਚਾ ਜੀ ਨਾਲ ਲੈ ਕੇ ਗਏ ਹੋਲੇ ਮਹੱਲੇ 'ਤੇ। ਅਸੀਂ ਉੱਥੇ ਜਾ ਕੇ ਵਧੀਆ ਗੁਰੂਆਂ ਦੇ ਦਰਸ਼ਨ ਮੇਲੇ ਕੀਤੇ ਤੇ ਸੇਵਾ ਕੀਤੀ ਦਿਨ ਰਾਤ। ਅਸੀਂ ਹੋਰ ਵੀ ਨੌਜਵਾਨਾਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਵੀ ਹੋਰ ਵੀ ਨੌਜਵਾਨ ਆਪਣੇ ਵੀ ਕੁੱਲੂ ਵਗ ਜਾਂਦੇ ਆ ਜਾਂ ਹੋਰ ਕਿਤੇ ਵਗ ਜਾਂਦੇ ਆ, ਵੀ ਧਾਰਮਿਕ ਸਥਾਨਾਂ 'ਤੇ ਨਹੀਂ ਜਾਂਦੇ। ਵੀ ਆਪਾਂ ਧਾਰਮਿਕ ਕੁੱਲੂ ਮਨਾਲੀ ਹੋਰ ਵਗੈਰਾ ਛੱਡ ਕੇ ਵੀ ਜੇ ਆਪਾਂ ਧਾਰਮਿਕ ਸਥਾਨਾਂ 'ਤੇ ਜਾਈਏ, ਆਪਣੀ ਸਿੱਖੀ ਨਾਲ ਜੁੜੀਏ ਤੇ ਆਪਣੀ ਸਿੱਖੀ ਨੂੰ ਉਤਾਂਹ ਤੱਕ ਲੈ ਕੇ ਜਾਈਏ।
ਜੀ, ਤੇ ਅੱਜ ਕੱਲ੍ਹ ਇੱਕ ਵੀਡੀਓ ਬੜੀ ਚਰਚਾ ਦੇ ਵਿੱਚ ਚੱਲ ਰਹੀ ਹੈ ਕਿ ਆਪਣੇ ਸੰਤਾਂ ਦੇ ਜਿਹੜੇ ਝੰਡੇ ਲੱਗੇ ਹੋਏ ਸੀਗੇ ਹਿਮਾਚਲ ਦੇ ਵਿੱਚ, ਉਹ ਲਹਾਏ ਜਾ ਰਹੇ ਨੇ ਉੱਥੋਂ ਦੇ ਲੋਕਾਂ ਦੇ ਵੱਲੋਂ। ਤਾਂ ਇਹੋ ਜਿਹੀ ਆਪਾਂ ਬੇਇੱਜ਼ਤੀ ਕਰਵਾਉਣ ਦੇ ਨਾਲੋਂ ਕਿਉਂ ਨਾ ਆਪਾਂ ਆਪਣੇ ਧਾਰਮਿਕ ਸਥਾਨਾਂ ਦੇ ਉੱਪਰ ਵੱਧ ਧਿਆਨ ਦਈਏ। ਜੇ ਤੁਹਾਨੂੰ ਐਡੀ ਵੀ ਕੋਈ ਕਾਹਲ ਆ ਕਿਤੇ ਜਾਣ ਦੀ, ਦੂਰ ਜਾਣ ਦੀ, ਤੁਸੀਂ ਪਟਨਾ ਸਾਹਿਬ ਜਾ ਆਓ, ਤੁਸੀਂ ਦੂਰ ਦੂਰ ਕਿਤੇ ਜਾ ਆਓ ਜਿੱਥੇ ਆਪਣੇ ਇਤਿਹਾਸਕ ਸਥਾਨ ਹੈਗੇ ਨੇ। ਬਾਹਲਾ ਨਹੀਂ ਤਾਂ ਨਨਕਾਣਾ ਸਾਹਿਬ ਵੀ ਵਗ ਜਾਓ ਤੁਸੀਂ ਵੀਜ਼ਾ ਲਵਾ ਕੇ। ਤਾਂ ਇੱਦਾਂ ਦੀਆਂ ਚੀਜ਼ਾਂ ਤੋਂ ਗੁਰੇਜ਼ ਕਰੋ, ਆਪਣੀ ਪੰਜਾਬੀਆਂ ਦੀ ਬੇਇੱਜ਼ਤੀ ਨਾ ਕਰਾਓ, ਸਮਾਂ ਦੀ ਹੋਰ ਉਤਸ਼ਾਹਿਤ ਕਰੋ। ਅੱਜ ਇਹ ਨੌਜਵਾਨ ਨਾਲ ਗੱਲਬਾਤ ਕਰਕੇ ਬੜਾ ਵਧੀਆ ਲੱਗਿਆ, ਕਿਉਂਕਿ ਇਹਨੇ ਸੁਨੇਹਾ ਵੀ ਬੜਾ ਵਧੀਆ ਦਿੱਤਾ ਕਿ ਤੁਸੀਂ ਆਪਣੇ ਇਤਿਹਾਸਕ ਸਥਾਨਾਂ 'ਤੇ ਜਾਓ, ਕੁੱਲੂ ਮਨਾਲੀ ਨੂੰ ਛੱਡ ਕੇ। ਆਹ ਹੁਣ ਗਰਮੀ ਆਉਣ ਵਾਲੀ, ਆਪਣੇ ਜ਼ਿਆਦਾਤਰ ਪੰਜਾਬੀ ਲੋਕ ਗੱਡੀਆਂ ਲੈ ਕੇ, ਮੋਟਰਸਾਈਕਲ ਲੈ ਕੇ ਹਿਮਾਚਲ ਵੱਲ ਨੂੰ ਤੁਰ ਪੈਣਗੇ, ਇੱਧਰ ਸ਼ਿਮਲੇ ਵੱਲ ਨੂੰ ਲੰਘ ਜਾਣਗੇ, ਪਰ ਉਹਨਾਂ ਨੂੰ ਛੱਡ ਕੇ ਕਿਉਂ ਨਾ ਆਪਾਂ ਫਤਿਹਗੜ੍ਹ ਸਾਹਿਬ ਜਾਈਏ ਜੀ।
ਹਾਂਜੀ, ਮੈਂ ਹੋਰ ਦੱਸਣਾ ਚਾਹਣਾ ਕਿ ਗੱਲਾਂ ਰਹਿ ਗਈਆਂ ਦੱਸਣ ਕੰਨੀਓ।
ਜੀ।
ਮੈਂ ਜਦੋਂ ਗਿਆ ਤੇ ਇੱਥੇ ਆਪਣੇ ਲੋਕ ਕੀ ਹੈਗੇ, ਕਹਿੰਦੇ ਨੇ ਬੱਚਿਆਂ ਨੂੰ ਕਿਉਂ ਨਾਲ ਲੈ ਕੇ ਜਾਂਦੇ ਹੋ ਤੁਸੀਂ, ਇਕੱਲਾ ਇਕੱਲਾ ਜਾਣਾ ਪਾਇਆ ਕਰੋ। ਪਰ ਇਹ ਸੋਚਾਂ ਨੂੰ ਤੁਸੀਂ ਛੱਡੋ, ਮਨ ਚੋਂ ਕੱਢੋ। ਜਦੋਂ ਤੁਸੀਂ ਆਰਕੈਸਟਰਾਂ ਕੋਲੇ ਜਾਂ ਕੋਈ ਕੰਜਰ ਕਿੱਤਿਆਂ ਜਾਂਦੇ ਹੋ, ਉਹ ਤਾਂ ਤੁਸੀਂ ਕਹਿਣਾ ਸਾਰਾ ਟੱਬਰ ਟੱਬਰ ਚੱਲੀਏ ਗੱਡੀਆਂ ਭਰ ਕੇ, ਜਾਂ ਆਪਾਂ ਵਿਆਹ 'ਚ ਨਾ ਕਿਤੇ ਪਿੱਛੇ ਰਹਿ ਜਾਈਏ। ਜੇ ਆਪਾਂ ਦੋ ਜਾਣੇ ਸੱਦਿਆ ਤਾਂ ਚਾਰ ਚਾਰ ਜਾਂਦੇ ਆ। ਜਦੋਂ ਅਸੀਂ ਗੁਰੂਆਂ ਘਰਾਂ ਖਾਤਰ ਜਾਂਦੇ ਆ ਸੇਵਾ ਕਰਨ, ਲੰਗਰ ਲਾਉਣ, ਉਦੋਂ ਤੁਸੀਂ ਕਹਿਣਾ ਬੱਚਿਆਂ ਤੋਂ ਕੀ ਕਰਾਉਣਾ ਨਾਲ, ਬੱਚਿਆਂ ਤੋਂ ਕੀ ਕਰਾਉਣਾ ਨਾਲ। ਬੱਚੇ ਜਾਣਗੇ, ਸੇਵਾ ਕਰਨਗੇ, ਫੇਰ ਹੀ ਸਿੱਖਣਗੇ। ਜੇ ਸਾਨੂੰ ਸਾਡਾ ਮਾਂ ਪਿਓ ਜਾਂਦਾ ਰਿਹਾ ਤਾਂ ਹੀ ਸਿੱਖੇ, ਤਾਂ ਹੀ ਸੇਵਾ ਕਰਨ ਲੱਗੇ, ਤਾਂਹੀਓ ਕੇਸ ਦਾੜ੍ਹੀਆਂ ਰੱਖੀਆਂ।
ਸਾਡਾ ਇਹੀ ਪਰਪਸ ਸੀਗਾ ਕਿ ਅਸੀਂ ਲੋਕਾਂ ਨੂੰ ਆਪਣੇ ਸਿੱਖੀ ਦੇ ਵੱਲ ਉਤਸ਼ਾਹਿਤ ਕਰ ਸਕੀਏ ਤਾਂ ਕਿ ਜਿਹੜੀ ਨਵੀਂ ਪੀੜ੍ਹੀ ਆ ਉਹ ਸਿੱਖੀ ਦੇ ਨਾਲ ਜੁੜੇ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਜਿਹੜੇ ਤੁਹਾਨੂੰ ਉਤਸ਼ਾਹਿਤ ਕਰਦੀਆਂ ਨੇ ਸਿੱਖੀ ਦੇ ਨਾਲ ਜੁੜਨ ਦੀਆਂ, ਆਪਣੇ ਕਿਸੇ ਵੀ ਧਰਮ ਦੇ ਨਾਲ ਜੁੜਨ ਦੀਆਂ, ਜਾਂ ਤੁਹਾਡੇ ਲਈ ਕੋਈ ਸੇਧ ਮਿਲਦੀ ਆ, ਇਦਾਂ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਮੈਂ ਤੁਹਾਡੇ ਤੋਂ ਲੈਣਾ ਇਜਾਜ਼ਤ, ਗੁਰਜਿੰਦਰ ਸਿੰਘ। ਇਸੇ ਤਰ੍ਹਾਂ ਦੇਖਦੇ ਰਹੋ ਵਰਲਡ ਟਾਈਮ ਰਿਪੋਰਟ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਬਾਏ।